ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਕਿ ਸਾਰੇ ਜਾਣੇ ਠੀਕ ਹੋਵੋਗੇ, ਮਜ਼ੇ ਵਿੱਚ ਹੋਵੋਗੇ। ਤੇ ਗਾਇਸ, ਜਿਨ੍ਹਾਂ ਨੂੰ ਮਹਿੰਦੀ ਲਗਾਉਣੀ ਨਹੀਂ ਆਉਂਦੀ, ਤੇ ਤੁਸੀਂ ਦੇਖ ਸਕਦੇ ਹੋ ਉੱਪਰ ਮੈਂ ਫੋਟੋ ਲਗਾਈ ਹੈ ਤੇ ਉਹਨੂੰ ਕਾਫੀ ਜ਼ਿਆਦਾ ਵਾਇਰਲ ਵੀ ਵੀਡੀਓ ਸੀ ਤੇ ਕਾਫੀ ਜ਼ਿਆਦਾ ਵਿਊ ਵੀ ਆਏ ਹੋਏ ਆ ਤੇ ਕਾਫੀ ਜ਼ਿਆਦਾ ਲਾਈਕ ਵੀ ਕੀਤਾ ਲੋਕਾਂ ਨੇ। ਤੇ ਮੈਂ ਉਹਨੂੰ ਟਰਾਈ ਕਰ ਰਹੀ ਹਾਂ। ਇੱਕ ਮੈਂ ਫਲਾਵਰ ਲਏ, ਛੋਟੇ ਛੋਟੇ ਫਲਾਵਰ ਲਏ ਆ ਤੇ ਫਲਾਵਰ ਦੇ ਉੱਪਰ ਮਹਿੰਦੀ ਲਗਾ ਕੇ ਤੇ ਉਹਨਾਂ ਨੂੰ ਆਪਣੇ ਹੱਥਾਂ ਦੇ ਉੱਪਰ ਲਗਾ ਰਹੀ ਹਾਂ ਤਾਂ ਕਿ ਥੋੜ੍ਹਾ ਡਿਜ਼ਾਈਨ ਬਣ ਜਾਏ। ਤੇ ਦੇਖਦੇ ਹਾਂ ਜਿਹੜਾ ਇਹ ਵਾਲਾ ਹੈਕ ਕੰਮ ਕਰਦਾ ਕਿ ਨਹੀਂ ਕਰਦਾ। ਤੇ ਮੈਂ ਫੁੱਲ ਲਏ, ਫੁੱਲਾਂ ਦੇ ਉੱਪਰ ਮਹਿੰਦੀ ਲਗਾ ਰਹੀ ਹਾਂ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਫਿਰ ਮੈਂ ਇਹਨੂੰ ਆਪਣੇ ਹੱਥਾਂ 'ਤੇ ਲਗਾਉਂਗੀ ਤੇ ਇਹਦਾ ਰਿਜ਼ਲਟ ਆ ਤੇ ਦੇਖਦੇ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਮਤਲਬ ਇਹ ਹੀ ਸੀਗਾ ਕਿ ਦੇਖਦੇ ਹਾਂ ਕਿ ਇਹ ਹੈ ਕੰਮ ਕਰਦਾ ਕਿ ਨਹੀਂ ਕਰਦਾ। ਤੇ ਜਿਨ੍ਹਾਂ ਕੁੜੀਆਂ ਨੂੰ ਜੇ ਤਾਂ ਇਹ ਕੰਮ ਕਰ ਗਿਆ ਤੇ ਜਿਨ੍ਹਾਂ ਕੁੜੀਆਂ ਨੂੰ ਮਹਿੰਦੀ ਲਗਾਉਣੀ ਨਹੀਂ ਆਉਂਦੀ ਤੇ ਉਹ ਇਸ ਤਰੀਕੇ ਨਾਲ ਆਪਣੇ ਹੱਥਾਂ ਦੇ ਉੱਤੇ ਮਹਿੰਦੀ ਲਗਾ ਸਕਦੇ। ਤੁਹਾਨੂੰ ਪਤਾ ਸਾਵਣ ਦਾ, ਤੀਜ ਤੀਆਂ ਦਾ ਮਹੀਨਾ ਚੱਲ ਰਿਹਾ ਏ ਤੇ ਕਾਫੀ ਜ਼ਿਆਦਾ ਮਹਿੰਦੀ ਵੀ ਲੱਗ ਰਹੀ ਹੱਥਾਂ ਦੇ ਉੱਪਰ, ਹੈ ਨਾ। ਤੇ ਹੱਥਾਂ ਦੇ ਉੱਤੇ ਕੁਆਰੀਆਂ ਵੀ ਕੁੜੀਆਂ ਲਗਾ ਰਹੀਆਂ, ਵਿਆਹੀਆਂ ਵੀ। ਤੇ ਜਿਹਨਾਂ ਨੂੰ ਮਹਿੰਦੀ ਲਗਾਉਣੀ ਨਹੀਂ ਆਉਂਦੀ, ਉਹ ਇਸ ਤਰੀਕੇ ਨਾਲ ਮਹਿੰਦੀ ਲਗਾ ਸਕਦੇ ਆ। ਤੇ ਇਹਦਾ ਜਿਹੜਾ ਰਿਜ਼ਲਟ ਐਂਡ ਦੇ ਵਿੱਚ ਤੁਸੀਂ ਦੇਖਿਓ, ਬਹੁਤ ਵਧੀਆ ਰਿਜ਼ਲਟ ਲੱਗਾ ਮੈਨੂੰ ਤਾਂ। ਮੈਂ ਤਾਂ ਹੁਣ ਇਸ ਤਰੀਕੇ ਦੇ ਨਾਲ ਹੀ ਮਹਿੰਦੀ ਲਗਾਵਾਂਗੀ, ਦੇਖਿਓ ਤੁਸੀਂ। ਤੇ ਇਹਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਾ ਗਾਇਸ, ਸੱਚਮੇਂ। ਤੇ ਮੈਂ ਦੇਖੋ ਫਲਾਵਰ ਨੂੰ ਓਪਨ ਕੀਤਾ, ਜਿੱਦਾਂ ਮੈਂ ਫਲਾਵਰ ਲਏ ਸੀ, ਇਹਦਾ ਰਿਜ਼ਲਟ ਬਹੁਤ ਵਧੀਆ ਹੈ ਗਾਇਸ।